ਨੌ ਲੜਾਈਆਂ ਸਿੱਖ ਗੁਰੂਆਂ ਨੇ ਲੜੀਆਂ, ਤਿੰਨ ਗੁਰੂ ਹਰਗੋਬਿੰਦ ਸਾਹਿਬ ਦੇ ਟਾਈਮ ਵਿੱਚ ਲੜੀਆਂ ਤੇ ਛੇ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਵਿੱਚ ਲੜੀਆਂ। ਹੁਣ ਸਾਡੇ ਕੋਲ ਜਿਹੜੇ ਆ ਆਮ ਸਿੱਖ ਇਤਿਹਾਸ ਦੇ ਵਿੱਚ 40 ਮੁਕਤੇ ਜਿਹੜੇ ਆ ਨਾਂ ਨਾਲ ਜਾਣੇ ਜਾਂਦੇ, ਉਹ ਕਹਿੰਦੇ ਵੀ 40 ਛੱਡ ਗਏ। ਪਰ ਕਾਫੀ ਸਿੱਖ ਇਤਿਹਾਸਕਾਰ ਵੀ ਇਹ ਕਹਿੰਦੇ ਵੀ ਉਹ ਗਿਣਤੀ 40 ਨਹੀਂ ਸੀ ਹੈ, ਗਿਣਤੀ ਬਹੁਤ ਜ਼ਿਆਦਾ ਸੀ। ਜਿਸ ਵੇਲੇ ਵੀ ਕੋਈ ਰਿਲੀਜੀਅਸ ਹਿਸਟਰੀ ਦੇ ਉੱਤੇ ਰਿਸਰਚ ਹੁੰਦੀ ਆ, ਧਾਰਮਿਕ ਹਿਸਟਰੀ ਤੇ ਰਿਸਰਚ ਹੁੰਦੀ ਆ, ਤਾਂ ਉਹਦੇ ਤੇ ਜਿਹੜੇ ਰਿਸਰਚਰ ਆ, ਖੋਜਕਾਰ ਆ, ਉਹਨਾਂ ਨੂੰ ਬਹੁਤ ਸੰਭਲ ਸੰਭਲ ਕੇ ਪੈਰ ਰੱਖਣਾ ਪੈਂਦਾ, ਕਿਉਂਕਿ ਲੋਕਾਂ ਦੀਆਂ ਫੀਲਿੰਗਸ, ਲੋਕਾਂ ਦੇ ਜਜ਼ਬਾਤ, ਲੋਕਾਂ ਦੀ ਸ਼ਰਧਾ ਉਸ ਧਰਮ ਦੇ ਆਗੂ ਉਹਨਾਂ ਨਾਲ ਜੁੜੀਆਂ ਹੁੰਦੀਆਂ। ਇਹ 40 ਮੁਕਤੇ ਤਾਂ ਉਹ ਆ ਜਿਹੜੇ ਵਾਪਸ ਆ ਕੇ ਉੱਥੇ ਸ਼ਹੀਦ ਹੋਏ। ਹੁਣ ਚਮਕੌਰ ਸਾਹਿਬ ਦੀ ਜਿਹੜੀ ਲੜਾਈ ਹੈਗੀ ਆ, ਚਮਕੌਰ ਸਾਹਿਬ ਦੀ ਲੜਾਈ ਆਪਣੇ ਆਪ ਦੇ ਵਿੱਚ ਇੱਕ ਬੇਹੱਦ ਬਹਾਦਰਾਨਾ ਤੇ ਜੁਰਤਮੰਦ ਲੜਾਈ ਸੀਗੀ, ਜਿੱਥੇ ਬਹੁਤ ਥੋੜ੍ਹੀ ਗਿਣਤੀ ਨੇ ਬਹੁਤ ਵੱਡੀ ਗਿਣਤੀ ਦਾ ਮੁਕਾਬਲਾ ਕੀਤਾ।
ਮਾਘ ਦੇ ਮਹੀਨੇ ਹਰ ਸਾਲ ਮੁਕਤਸਰ ਦਾ ਮੇਲਾ ਲੱਗਦਾ ਹੈ। ਇਸ ਨੂੰ ਸਿਰਫ ਮੇਲਾ ਨਾ ਸਮਝਿਆ ਜਾਵੇ, ਇਹਦੇ ਪਿੱਛੇ ਸਿੱਖ ਇਤਿਹਾਸ ਦਾ ਇੱਕ ਮਹੱਤਵਪੂਰਨ ਚੈਪਟਰ ਹੈ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਦਰਾਣੇ ਦੀ ਜੰਗ ਲੜੀ ਔਰ ਇਸ ਦੇ ਵਿੱਚ ਖਾਲਸੇ ਫੌਜੀਆਂ ਨੇ ਕੁਰਬਾਨੀਆਂ ਦਿੱਤੀਆਂ ਅਤੇ ਆਪਣੀਆਂ ਜ਼ਿੰਦਗੀਆਂ ਘੋਲ ਕਮਾਈਆਂ। ਇਹੀ ਥਾਂ ਹੈ ਜਿੱਥੇ 40 ਮੁਕਤੇ ਆ ਮਿਲੇ ਸਨ। ਇਹ ਸਿੱਖ ਇਤਿਹਾਸ ਦਾ ਕੀ ਪੰਨਾ ਹੈ, ਇਸ ਦੇ ਮੁਤੱਲਕ ਦੱਸਣ ਲਈ ਅੱਜ ਸਾਡੇ ਨਾਲ ਸਿੱਖ ਹਿਸਟਰੀ ਦੇ ਪ੍ਰੋਫੈਸਰ Kashmira Singh ਜੀ ਗੱਲਬਾਤ ਕਰਨਗੇ। ਪ੍ਰੋਫੈਸਰ, ਜੀ ਆਇਆਂ ਨੂੰ ਜੀ।
Thank you Thind ਸਾਹਿਬ।
ਇਹ ਸਾਰੀ ਕਹਾਣੀ ਦੱਸੋ ਕਿ ਖਦਰਾਣੇ ਦੀ ਜਿਹੜੀ ਜੰਗ ਸੀ, ਕਦੋਂ ਹੋਈ, ਕਿਉਂ ਹੋਈ, ਇਸ ਦਾ ਮਕਸਦ ਕੀ ਸੀ?
ਥਿੰਦ ਸਾਹਿਬ, ਇਹ ਜਿਹੜੀ ਖਦਰਾਣੇ ਦੀ ਜੰਗ ਹੈ, ਇਹ ਗੁਰੂ ਸਾਹਿਬ ਦੀ ਆਖਰੀ ਜੰਗ ਆ ਮੁਗਲਾਂ ਦੇ ਨਾਲ। ਟੋਟਲ ਗੁਰੂ ਸਾਹਿਬ ਨੇ ਜਿਹਨਾਂ ਨੂੰ ਆਪਾਂ ਜੰਗਾਂ ਕਹਿ ਸਕਦੇ ਹਾਂ, ਉਹ ਛੇ ਲੜੀਆਂ। ਵੈਸੇ ਉਹ ਝਪਟਾਂ ਵੀ ਹੋਈਆਂ ਹੋਰ ਜਿਨ੍ਹਾਂ ਨੂੰ ਆਪਾਂ ਸਕਰਮਿਸ਼ਸ ਕਹਿ ਸਕਦੇ ਹਾਂ, ਪਰ ਉਹ ਜੰਗਾਂ 'ਚ ਨਹੀਂ ਆਪਾਂ ਉਹਨਾਂ ਨੂੰ ਪਾ ਸਕਦੇ। ਸੋ ਇਹ ਜਿਹੜੀ ਸੀ, ਇਹ ਆਖਰੀ ਛੇਵੀਂ ਲੜਾਈ ਸੀ ਉਹਨਾਂ ਦੀ। ਤਾਂ ਜਿਵੇਂ ਮੈਂ ਥੋੜ੍ਹਾ ਜਿਹਾ ਪਿੱਛੋਂ ਦੱਸਦਾ ਵੀ ਪਹਿਲੀ ਲੜਾਈ ਜਿਹੜੀ ਆ, ਉਹ ਸ਼ੁਰੂ ਹੁੰਦੀ ਆ ਭੰਗਾਣੀ ਦੇ ਯੁੱਧ ਤੋਂ। ਭੰਗਾਣੀ ਦਾ ਯੁੱਧ ਸਮਝੋ ਕੋਈ 1685-86 ਕੁ ਦੇ ਵਿੱਚ ਹੁੰਦਾ, ਜਿਸ ਵੇਲੇ ਗੁਰੂ ਸਾਹਿਬ ਦੀ ਉਮਰ ਕੋਈ 20 ਸਾਲ ਦੀ ਸੀ। ਸੋ ਭੰਗਾਣੀ ਦੇ ਯੁੱਧ ਤੋਂ ਸ਼ੁਰੂ ਹੋ ਕੇ ਭੰਗਾਣੀ ਦੀ, ਨੰਦੌਣ ਦੀ, ਅਨੰਦਪੁਰ ਸਾਹਿਬ ਦੀ ਪਹਿਲੀ ਲੜਾਈ, ਦੂਜੀ ਲੜਾਈ, ਚਮਕੌਰ ਸਾਹਿਬ ਦੀ ਲੜਾਈ ਤੇ ਆਖਰੀ ਛੇਵੀਂ ਲੜਾਈ ਇਹ ਹੋਈ ਹੈ। ਤੇ ਟੋਟਲ ਜਿੱਦਾਂ ਆਪਾਂ ਇਸ ਗੱਲ ਦਾ ਕਾਫੀ ਲੋਕ ਆਪਣੇ ਸਮਝਦੇ ਆ ਵੀ ਨੌ ਲੜਾਈਆਂ ਸਿੱਖ ਗੁਰੂਆਂ ਨੇ ਲੜੀਆਂ, ਤਿੰਨ ਗੁਰੂ ਹਰਗੋਬਿੰਦ ਸਾਹਿਬ ਦੇ ਟਾਈਮ ਵਿੱਚ ਲੜੀਆਂ ਤੇ ਛੇ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਵਿੱਚ ਲੜੀਆਂ। ਹੁਣ ਇਸ ਲੜਾਈ ਦਾ ਜਿਹੜਾ ਅਸਲ ਗੱਲ ਸੀ, ਉਹ ਅਸਲ ਗੱਲ ਇਹ ਸੀ ਵੀ ਅਨੰਦਪੁਰ ਦੀ ਦੂਜੀ ਲੜਾਈ ਜਿਸ ਵੇਲੇ ਲੜ ਰਹੇ ਸੀਗੇ, ਉਸ ਵੇਲੇ ਜਿਹੜਾ ਹੈਗਾ ਆ, ਉਹ ਜਿਹੜਾ ਮੁਹਾਸਰਾ, ਜਿਹੜਾ ਘੇਰਾਬੰਦੀ ਜਿਹੜੀ ਆ, ਉਹ ਬਹੁਤ ਸਖਤ ਕਰ ਦਿੱਤੀ ਸੀ ਸ਼ਾਹੀ ਫੌਜਾਂ ਨੇ।
ਔਰ ਉਹਦੇ ਵਿੱਚ ਫਿਰ ਗੁਰੂ ਸਾਹਿਬ ਦੀ ਕਾਫੀ ਵੱਡੀ ਗਿਣਤੀ ਵਿੱਚ ਉੱਥੇ ਅੰਦਰ ਬੰਦੇ ਸੀਗੇ ਪਹਿਲਾਂ, ਫਿਰ ਕਾਫੀ ਮਰੇ ਵੀ, ਬੜੀ ਬਹਾਦਰੀ ਦੇ ਨਾਲ ਉਹ ਲੜਾਈ ਲੜੀ ਗਈ ਜਿਹੜੀ ਸੀ। ਪਰ ਉਸ ਲੜਾਈ ਦੇ ਵਿੱਚ ਫਿਰ ਕੁਝ ਜਿਹੜੇ ਸੀਗੇ ਸਿੰਘ ਆ, ਉਹ ਇਹ ਮਹਿਸੂਸ ਕਰਨ ਲੱਗ ਪਏ ਵੀ ਇਹ ਹੁਣ ਲੜਨਾ ਇਸ ਵੇਲੇ ਵਿਅਰਥ ਆ, ਕਿਉਂਕਿ ਅਸੀਂ ਇੰਨੇ ਘਿਰ ਚੁੱਕੇ ਹਾਂ। ਉਸ ਵੇਲੇ ਕੁਝ ਅੱਕ ਗਏ, ਥੱਕ ਗਏ, ਲੰਮਾ ਮੁਹਾਸਰਾ ਹੋ ਗਿਆ, ਫੂਡ ਦੀ ਪ੍ਰੋਬਲਮ ਆ ਗਈ, ਹਥਿਆਰਾਂ ਦੀ ਪ੍ਰੋਬਲਮ ਆ ਗਈ ਜਿਹੜੀ ਹੈ। ਉਹਨੇ ਇਹ ਮਹਿਸੂਸ ਕੀਤਾ ਵੀ ਇਸ ਲੜਾਈ ਦੇ ਵਿੱਚ ਜਿਹੜਾ ਹੈਗਾ ਅਸੀਂ ਹੁਣ ਜਿੱਤ ਨਹੀਂ ਸਕਦੇ, ਇਹ ਮੁਹਾਸਰਾ ਜਿਹੜਾ ਸਾਡਾ ਟੁੱਟ ਜਾਣਾ ਹੈ। ਸੋ ਉਸ ਲੜਾਈ ਦੇ ਵਿੱਚੋਂ ਫਿਰ ਕਾਫੀ ਗਿਣਤੀ ਦੇ ਵਿੱਚ ਸਿੰਘ ਜਿਹੜੇ ਸੀ, ਉਹਨੇ ਗੁਰੂ ਸਾਹਿਬ ਨੂੰ ਕਿਹਾ ਵੀ ਆਪਾਂ ਨਿਕਲ ਚੱਲੀਏ ਇੱਥੋਂ। ਤਾਂ ਗੁਰੂ ਸਾਹਿਬ ਨੇ ਕਿਹਾ ਵੀ ਨਹੀਂ, ਆਖਰੀ ਦਮ ਤੱਕ ਲੜਨਾ, ਵੀ ਇੱਥੋਂ ਨਿਕਲਣਾ ਨਹੀਂ ਅਸੀਂ। ਸੋ ਉਹਨੇ ਫਿਰ ਬਾਅਦ ਦੇ ਵਿੱਚ ਉਹਨੇ ਕਿਹਾ ਜੀ ਵੀ ਜੇ ਇੱਥੇ ਤੱਕ ਗੱਲ ਆ ਗਈ ਵੀ ਜੇ ਤੁਸੀਂ ਨਹੀਂ ਚੱਲਣਾ, ਅਸੀਂ ਤਾਂ ਫਿਰ ਚੱਲ ਜਾਣਾ। ਹੁਣ ਕੁਛ ਉਸ ਵੇਲੇ ਇਹ ਵੀ ਕਹਿੰਦੇ ਆ ਵੀ ਉਹ ਜਿਹੜੇ ਬੰਦੇ ਸੀਗੇ, ਉਹਨਾਂ ਦਾ ਜਿਹੜਾ ਸ਼ਾਹੀ ਫੌਜਾਂ ਦੇ ਨਾਲ ਵੀ ਕੋਈ ਆਪਸ ਵਿੱਚ ਕਮਿਊਨੀਕੇਸ਼ਨ ਸੀਗੀ, ਵੀ ਉਹਨੇ ਉਹਨਾਂ ਦੇ ਕਹਿਣ ਦੇ ਉੱਤੇ ਇਹ ਗੁਰੂ ਸਾਹਿਬ ਨੂੰ ਕਿਹਾ ਇਦਾਂ ਦਾ। ਖੈਰ, ਇਹ ਤਾਂ ਜਿੱਦਾਂ ਕਹਿ ਲਓ ਰਿਸਰਚ ਦੀ ਮੁਹਤਾਜ ਆ ਇਹ ਇਸ਼ੂ ਤਾਂ। ਪਰ ਉਹ ਫਿਰ ਬੰਦੇ ਜਿਸ ਵੇਲੇ ਚੱਲਣ ਲੱਗੇ ਤਾਂ ਫਿਰ ਉਹਨੂੰ ਗੁਰੂ ਸਾਹਿਬ ਨੇ ਫਿਰ ਉਹਨਾਂ ਨੂੰ ਕਿਹਾ ਵੀ ਚਲੋ ਜੇ ਫਿਰ ਤੁਸੀਂ ਜਾਣਾ ਹੀ ਆ ਤਾਂ ਫਿਰ ਇੱਥੇ ਲਿਖ ਕੇ ਮੈਨੂੰ ਦਿਓ ਜਾ ਕੇ ਵੀ ਅਸੀਂ ਤੁਹਾਡੇ ਜਿਹੜੇ ਹੈਗੇ ਆ ਸਿੱਖ ਨਹੀਂ ਹੈ ਤੇ ਤੁਸੀਂ ਸਾਡੇ ਗੁਰੂ ਨਹੀਂ ਹੈ। ਉਸ ਵੇਲੇ ਸਿੱਖ ਜਿਹੜੇ ਉਹ ਸਿੰਘ ਬਣ ਚੁੱਕੇ ਸੀ, ਕਿਉਂਕਿ 1699 ਦੇ ਵਿੱਚ ਖਾਲਸੇ ਦੀ ਕ੍ਰੀਏਸ਼ਨ ਜਿਹੜੀ ਹੋ ਗਈ ਸੀਗੀ। ਪਹਿਲੀਆਂ ਦੋ ਜੰਗਾਂ ਜਿਹੜੀਆਂ ਸੀ ਉਹ ਖਾਲਸੇ ਦੀ ਕ੍ਰੀਏਸ਼ਨ ਤੋਂ ਪਹਿਲਾਂ ਹੋਈਆਂ। ਅੱਛਾ, ਉਹ ਜਿਹੜੇ ਸੀ ਬੰਦੇ ਉਹ ਉੱਥੋਂ ਚਲੇ ਗਏ।
ਜੀ।
ਹੁਣ ਉਹ ਬੰਦੇ ਜਿਸ ਵੇਲੇ ਚਲੇ ਗਏ ਆ, ਉਸ ਇਤਿਹਾਸਕਾਰਾਂ ਵਿੱਚ ਇਸ ਗੱਲ ਤੇ ਕਾਫੀ ਫਰਕ ਆ ਵੀ ਕਿੰਨੇ ਬੰਦੇ ਗਏ। ਹੁਣ ਸਾਡੇ ਕੋਲ ਜਿਹੜੇ ਆ ਆਮ ਸਿੱਖ ਇਤਿਹਾਸ ਦੇ ਵਿੱਚ 40 ਮੁਕਤੇ ਜਿਹੜੇ ਆ ਨਾਂ ਨਾਲ ਜਾਣੇ ਜਾਂਦੇ, ਉਹ ਕਹਿੰਦੇ ਵੀ 40 ਛੱਡ ਗਏ। ਪਰ ਕਾਫੀ ਸਿੱਖ ਇਤਿਹਾਸਕਾਰ ਵੀ ਇਹ ਕਹਿੰਦੇ ਵੀ ਉਹ ਗਿਣਤੀ 40 ਨਹੀਂ ਸੀ ਹੈ, ਗਿਣਤੀ ਬਹੁਤ ਜ਼ਿਆਦਾ ਸੀ। ਔਰ ਇੱਥੇ ਤੱਕ ਵੀ ਆ, ਇੱਕ ਦੋ ਇਤਿਹਾਸਕਾਰ ਤਾਂ ਉਹ 1000 2000 ਤੱਕ ਜਾਂਦੇ ਆ, ਤੇ ਤਿੰਨ ਦੇ ਵੀ ਗਏ ਆ, ਫਿਰ 3000 ਬੰਦਾ ਜਿਹੜਾ ਸੀਗਾ ਉਸ ਵੇਲੇ ਛੱਡ ਕੇ ਚਲੇ ਗਿਆ। ਪਰ ਇਹਦੇ ਵਿੱਚ ਆਪਾਂ ਸਰਟਨਟੀ ਨਹੀਂ ਕਹਿ ਸਕਦੇ, ਪਰ ਇਹ ਪੱਕੀ ਗੱਲ ਆ ਵੀ 40 ਤੋਂ ਜ਼ਿਆਦਾ ਸੀ, 40 ਤੋਂ ਜ਼ਿਆਦਾ ਸੀ। ਉਹ ਛੱਡ ਕੇ ਜਿਹੜੇ ਆ ਵੀ ਉੱਥੋਂ ਚਲੇ ਗਏ। ਫਿਰ ਉਹ ਮੁਹਾਸਰਾ ਜਿਹੜਾ ਕੁਝ ਇਦਾਂ ਟਾਈਟ ਹੁੰਦਾ ਗਿਆ, ਟਾਈਟ ਹੁੰਦਾ ਗਿਆ, ਇਵੈਂਚੁਅਲੀ ਜਿਹੜੇ ਬਾਕੀ ਦੇ ਸਿੰਘ ਵੀ ਸੀ ਗੁਰੂ ਸਾਹਿਬ ਦੇ ਨਾਲ, ਉਹਨਾਂ ਨੂੰ ਵੀ ਫਿਰ ਰਾਤ ਦੇ ਵਿੱਚ ਉੱਥੋਂ ਨਿਕਲਣਾ ਪਿਆ ਲੇਟਰ ਔਨ ਜਾ ਕੇ, ਜਿਸ ਵੇਲੇ ਸਿਚੁਏਸ਼ਨ ਬਹੁਤ ਜ਼ਿਆਦਾ ਖਰਾਬ ਹੋ ਗਈ। ਉੱਥੋਂ ਫਿਰ ਉਹ ਨਿਕਲ ਕੇ ਜਿਸ ਵੇਲੇ ਨਿਕਲਦੇ ਹੌਲੀ ਹੌਲੀ ਜਾਂਦੇ, ਫਿਰ ਉਹ 'ਚ ਅਗਲੀ ਲੜਾਈ ਜਿਹੜੀ ਹੁੰਦੀ ਆ ਉਹ ਚਮਕੌਰ ਸਾਹਿਬ ਦੀ ਲੜਾਈ ਹੋ ਜਾਂਦੀ ਹੈ। ਹੁਣ ਚਮਕੌਰ ਸਾਹਿਬ ਦੀ ਜਿਹੜੀ ਲੜਾਈ ਹੈਗੀ ਆ, ਚਮਕੌਰ ਸਾਹਿਬ ਦੀ ਲੜਾਈ ਆਪਣੇ ਆਪ ਦੇ ਵਿੱਚ ਇੱਕ ਬੇਹੱਦ ਬਹਾਦਰਾਨਾ ਤੇ ਜੁਰਤਮੰਦ ਲੜਾਈ ਸੀਗੀ, ਜਿੱਥੇ ਬਹੁਤ ਥੋੜੀ ਗਿਣਤੀ ਨੇ ਬਹੁਤ ਵੱਡੀ ਗਿਣਤੀ ਦਾ ਮੁਕਾਬਲਾ ਕੀਤਾ। ਇਹਦੇ ਵਿੱਚ ਇੰਦੂ ਭੂਸ਼ਣ ਬੈਨਰਜੀ ਨੇ ਵੀ ਉਹ 'ਚ ਲਿਖਿਆ ਵੀ ਇਹ ਜੰਗ ਆਪਣੇ ਆਪ ਦੇ ਵਿੱਚ ਮਿਲਟਰੀ ਜਾਂ ਜੰਗ ਦੇ ਇਤਿਹਾਸ ਦੇ ਵਿੱਚ ਇੱਕ ਨਾਂ ਪੈਦਾ ਕਰਨ ਵਾਲੀ ਜੰਗ ਸੀਗੀ। ਔਰ ਇਸ ਲੜਾਈ ਦੇ ਵਿੱਚ ਜਿੱਥੇ ਤੱਕ ਮੈਨੂੰ ਯਾਦ ਆ, ਤਿੰਨ ਆਪਣੇ ਪੰਜ ਪਿਆਰਿਆਂ ਚੋਂ ਤਿੰਨ ਪੰਜ ਪਿਆਰੇ ਤੇ ਦੋ ਸਾਹਿਬਜ਼ਾਦੇ ਇਹਦੇ ਵਿੱਚ ਸ਼ਹੀਦ ਹੋਏ ਆ ਜਾ ਕੇ।
ਅੱਛਾ ਮਾਸਟਰ ਸਾਹਿਬ, ਜਦੋਂ ਵੀ ਮੈਂ ਤੁਹਾਡੇ ਨਾਲ ਨਾ ਸਿੱਖ ਹਿਸਟਰੀ ਦੀ ਗੱਲ ਕਰਨੀ ਚਾਹੀ ਹੈ, ਤੁਸੀਂ ਹਮੇਸ਼ਾ ਉਹਦੇ ਵਿੱਚ ਇੱਕ ਸ਼ਬਦ ਵਰਤ ਜਾਂਦੇ ਹੋ, ਇਹ ਰਿਸਰਚ ਦੀ ਮੁਹਤਾਜ ਹੈ।
ਹਾਂ, ਹਾਂ।
ਹੁਣ ਰਿਸਰਚ ਦੀ ਮੁਹਤਾਜ ਕਹਿ ਕੇ ਕਈ ਫੈਕਟਸ ਨੇ ਜਿਹੜੇ ਉਹ ਭੰਬਲ ਭੂਸੇ 'ਚ ਪੈ ਜਾਂਦੇ ਹਿਸਟਰੀ ਦੇ। ਉਹਦੀ ਵਜ੍ਹਾ ਇਹ ਆ ਕਿ ਦੇਖੋ, ਜੇ ਗੰਡਾ ਸਿੰਘ ਹਿਸਟੋਰੀਅਨ ਆਪ ਸਿੱਖ ਹੈ, ਜਿਹੜਾ ਬੰਦਾ ਸਿੱਖ ਸ਼ਰਧਾਲੂ ਹੈ, ਉਹ ਸਿੱਖ ਹਿਸਟਰੀ ਤੇ ਰਿਸਰਚ ਕਰਨ ਵੇਲੇ ਜੇ ਕੋਈ ਗੱਲ ਇਹੋ ਜਿਹੀ ਨਿਕਲ ਆਉਂਦੀ ਹੈ, ਤਾਂ ਮੇਰਾ ਨਹੀਂ ਖਿਆਲ ਉਹ ਲਿਖਣ ਲੱਗਾ। ਹੁਣ ਜਿਹੜਾ ਸ਼ਰਧਾਲੂ ਤੇ ਹਿਸਟੋਰੀਅਨ ਵੀ ਹੈ, ਕੀ ਉਹ ਅਸਲੀ ਅਸਲੀ ਗੱਲ ਰਿਸਰਚ ਕਰਕੇ ਦੱਸ ਸਕਦੇ ਨੇ? ਰਿਸਰਚ ਕਰਨੀ ਕਿੰਨੀ ਕੁ ਔਖੀ ਹੈ?
ਦੇਖੋ ਥਿੰਦ ਸਾਹਿਬ, ਮੈਂ ਇਹ ਜਿਹੜੀ ਹੈਗਾ, ਮੇਰਾ ਖਿਆਲ ਆ ਜਿਹੜਾ ਤੁਸੀਂ ਆਹ ਸਵਾਲ ਛੇੜ ਲਿਆ, ਇਹ ਸਵਾਲ ਜਿਹੜਾ ਹੈਗਾ ਇਹਦਾ ਜਵਾਬ ਦੇਣਾ ਵੀ ਮੇਰੇ ਲਈ ਬਹੁਤ ਜ਼ਰੂਰੀ ਆ ਔਰ ਸਾਰਿਆਂ ਲਈ ਸਮਝਣਾ ਵੀ ਬਹੁਤ ਜ਼ਰੂਰੀ ਹੈ। ਜਿਸ ਵੇਲੇ ਵੀ ਕੋਈ ਰਿਲੀਜੀਅਸ ਹਿਸਟਰੀ ਦੇ ਉੱਤੇ ਰਿਸਰਚ ਹੁੰਦੀ ਆ, ਧਾਰਮਿਕ ਹਿਸਟਰੀ ਤੇ ਰਿਸਰਚ ਹੁੰਦੀ ਆ, ਤਾਂ ਉਹਦੇ ਤੇ ਜਿਹੜੇ ਰਿਸਰਚਰ ਆ, ਖੋਜਕਾਰ ਆ, ਉਹਨਾਂ ਨੂੰ ਬਹੁਤ ਸੰਭਲ ਸੰਭਲ ਕੇ ਪੈਰ ਰੱਖਣਾ ਪੈਂਦਾ, ਕਿਉਂਕਿ ਲੋਕਾਂ ਦੀਆਂ ਫੀਲਿੰਗਸ, ਲੋਕਾਂ ਦੇ ਜਜ਼ਬਾਤ, ਲੋਕਾਂ ਦੀ ਸ਼ਰਧਾ, ਉਹ ਉਸ ਜਿਹੜੇ ਹੁੰਦੇ ਆ ਉਸ ਧਰਮ ਦੇ ਆਗੂ, ਉਹਨਾਂ ਨਾਲ ਜੁੜੀਆਂ ਹੁੰਦੀਆਂ। ਔਰ ਉਹ ਕੋਈ ਇਤਿਹਾਸਕਾਰ ਵੀ ਜਿਹੜਾ ਹੈਗਾ ਆ, ਨੰਬਰ 1 ਜਿਹੜਾ ਤਾਂ ਉਸ ਧਰਮ ਨਾਲ ਹੀ ਤਾਲੁਕ ਰੱਖਦਾ ਆ, ਇੱਕ ਜਿਹੜੇ ਉਸ ਧਰਮ ਨਾਲ ਨਹੀਂ ਤਾਲੁਕ ਰੱਖਦੇ। ਹੁਣ ਉਹ ਜਿਸ ਵੇਲੇ ਤੁਸੀਂ ਉਸ ਧਰਮ ਦੇ ਜਿਹੜੇ ਇੱਕ ਅਸੂਲ ਬਣ ਚੁੱਕੇ ਆ ਔਰ ਉਸ ਧਰਮ ਦੀਆਂ ਜਿਹੜੀਆਂ ਇੱਕ ਧਾਰਨਾਵਾਂ ਬਣ ਚੁੱਕੀਆਂ ਆ ਉਹਨਾਂ ਧਾਰਮਿਕ ਲੀਡਰਾਂ ਦੇ ਪ੍ਰਤੀ, ਜਦ ਉਹਨਾਂ ਦੇ ਖਿਲਾਫ ਕੋਈ ਗੱਲ ਹੁੰਦੀ ਆ, ਉਹ ਨਹੀਂ ਟੋਲਰੇਟ ਕਰਦੇ ਕੋਈ, ਚਾਹੇ ਕੋਈ ਧਰਮ ਹੀ ਹੋਵੇ ਜਾ ਕੇ, ਉਹ ਤਾਂ ਉਹ ਨਹੀਂ ਬਰਦਾਸ਼ਤ ਕਰਦੇ। ਸੋ ਇਤਿਹਾਸਕਾਰ ਨੂੰ ਇੱਕ ਖਾਸ ਦਾਇਰੇ ਦੇ ਵਿੱਚ ਰਹਿ ਕੇ ਗੱਲ ਕਰਨੀ ਪੈਂਦੀ ਆ। ਜੇ ਉਹਦੀ ਰਿਸਰਚ ਕਈ ਵਾਰ ਇਦਾਂ ਹੁੰਦੀ ਆ ਵੀ ਉਹਦੀ ਜਿਹੜੀ ਰਿਸਰਚ ਆ ਉਹ ਉਹਨੂੰ ਦੱਸ ਵੀ ਦਿੰਦੀ ਆ ਵੀ ਆਹ ਗੱਲ ਇਦਾਂ ਆ, ਫਿਰ ਵੀ ਉਹ ਜਿੱਦਾਂ ਤੁਸੀਂ ਮਿਸਾਲ ਕੀਤੀ ਆ, ਸਿੱਖ ਇਤਿਹਾਸ ਵਿੱਚ ਇਦਾਂ ਹੋਏ ਆ ਵੀ ਕੁਝ ਬੰਦਿਆਂ ਨੂੰ ਬਾਅਦ ਦੇ ਵਿੱਚ ਜਿੱਦਾਂ ਰੈਪਰੀਮੈਂਡ ਵੀ ਕੀਤਾ ਗਿਆ ਵੀ ਤੁਸੀਂ ਕਿਉਂ ਇਦਾਂ ਦੀਆਂ ਗੱਲਾਂ ਕੀਤੀਆਂ, ਠੀਕ ਹੈ ਨਾ ਜੀ?
ਕੋਈ ਮਿਸਾਲ ਹੈ?
ਮਿਸਾਲ ਮੇਰੇ ਖਿਆਲ ਡਾਕਟਰ ਫੌਜਾ ਸਿੰਘ ਦੀ ਮਿਸਾਲ ਵੀ ਹੈਗੀ ਹੈ ਵੀ ਉਹਨਾਂ ਦੇ ਨਾਲ ਵੀ ਕੀਤਾ ਸੀ, ਗੁਰੂ ਤੇਗ ਬਹਾਦਰ ਦੇ ਸਬੰਧ ਦੇ ਵਿੱਚ ਕੋਈ ਗੱਲਾਂ ਉਹਨੇ ਕੀਤੀਆਂ ਤਾਂ ਉਹਨੇ ਕਿਹਾ ਸੀ ਨਹੀਂ, ਇਹ ਵਾਪਸ ਲਓ, ਠੀਕ ਨਹੀਂ ਹੈ। ਤਾਂ ਦੂਜੇ ਤੁਸੀਂ ਮੈਂ ਇੱਕ ਸਿੱਖ ਇਤਿਹਾਸ ਨਾਲ ਤਾਲੁਕ ਨਹੀਂ ਰੱਖਦੇ, ਤੁਸੀਂ ਹੋਰ ਵੀ ਦੇਖੋ, ਤੁਸੀਂ ਜਿਹੜੀਆਂ ਕਈਆਂ ਦੇ ਵਿੱਚ ਆਪਾਂ ਹੁਣ ਕ੍ਰਿਸਚੀਅਨਿਟੀ 'ਚ ਲੈ ਲਈਏ। ਹੁਣ ਕ੍ਰਿਸਚੀਅਨਿਟੀ ਦੇ ਵਿੱਚ ਜਿਸ ਵੇਲੇ ਗਲੇਲੀਓ ਨੇ ਪਹਿਲੀ ਵਾਰ ਇਹ ਗੱਲ ਕਹੀ ਵੀ ਜੀ ਇਹ ਜਿਹੜੀ ਹੈਗੀ ਆ ਇਹ ਧਰਤੀ ਘੁੰਮਦੀ ਆ, ਸੂਰਜ ਧਰਤੀ ਦੁਆਲੇ ਨਹੀਂ ਘੁੰਮਦਾ।
ਜੀ, ਜੀ, ਜੀ।
ਹੁਣ ਬਾਈਬਲ ਦੇ ਵਿੱਚ ਜਿਹੜਾ ਲਿਖਿਆ ਆ, ਬਾਈਬਲ ਦੇ ਵਿੱਚ ਇਹ ਲਿਖਿਆ ਆ ਭਈ ਧਰਤੀ ਨਹੀਂ ਘੁੰਮਦੀ ਹੈ, ਸੂਰਜ ਇਹਦੇ ਦੁਆਲੇ ਘੁੰਮਦਾ ਹੈ ਤੇ ਧਰਤੀ ਗੋਲ ਨਹੀਂ ਹੈ, ਧਰਤੀ ਚਪਟੀ ਆ, ਉਹ ਘੁੰਮਦੀ ਆ। ਉਹ ਗਲੇਲੀਓ ਨੇ ਕਿਹਾ ਵੀ ਨਹੀਂ ਜੀ, ਮੇਰੀ ਜਿਹੜੀ ਰਿਸਰਚ ਆ, ਮੇਰੀ ਰਿਸਰਚ ਇਹ ਕਹਿੰਦੀ ਆ ਭਈ ਇਹ ਧਰਤੀ ਘੁੰਮਦੀ ਆ। ਉਹਨੂੰ ਸੱਦਿਆ ਗਿਆ ਜੀ, ਪੋਪ ਨੇ ਉਹਨੂੰ ਸੱਦ ਕੇ ਕਿਹਾ ਵੀ ਇਹ ਤੇਰਾ ਮਸਲਾ, ਜਿੰਨੇ ਪੋਪ ਹੋਏ ਆ, ਪੋਪ ਵੀ ਰੱਬ ਦੇ ਰਿਪਰੈਜ਼ੈਂਟੇਟਿਵ ਆ, ਉਹ ਵੀ ਇਹ ਕਹਿੰਦੇ ਆ ਵੀ ਜਿਹੜੀ ਹੈਗੀ ਆ ਧਰਤੀ ਜਿਹੜੀ ਹੈਗੀ ਆ ਸਟੇਸ਼ਨਰੀ ਆ, ਖੜ੍ਹੀ ਆ।
ਸਟੇਸ਼ਨਰੀ ਹੈ।
ਬਾਈਬਲ ਵੀ ਇਹ ਕਹਿੰਦੀ ਆ। ਹੁਣ ਬਾਈਬਲ ਜਿਹੜੀ ਆ, ਬਾਈਬਲ ਬੁੱਕ ਆਫ ਗੋਡ ਆ ਉਹ ਕਹਿੰਦੀ, ਇਸ ਕਰਕੇ ਗੋਡ ਵੀ ਇਹ ਕਹਿੰਦਾ ਵੀ ਇਹ ਜਿਹੜੀ ਧਰਤੀ ਹੈਗੀ ਆ ਇਹ ਖੜ੍ਹੀ ਆ, ਸੂਰਜ ਘੁੰਮਦਾ ਹੈ, ਇਸ ਕਰਕੇ ਤੂੰ ਨਹੀਂ ਇਹ ਕਰ ਸਕਦਾ ਹੈ। ਇਹ ਤੈਨੂੰ ਜਿਹੜਾ ਹੈਗਾ ਆਪਣੀ ਰਿਸਰਚ ਦੇ ਵਿੱਚੋਂ, ਆਪਣੀ ਦੇ ਵਿੱਚੋਂ ਇਹ ਕੱਢਣਾ ਪੈਣਾ ਹੈਗਾ ਵੀ ਇਹ ਜਿਹੜੀ ਹੈਗੀ ਆ, ਇਹ ਧਰਤੀ ਜਿਹੜੀ ਆ ਖੜ੍ਹੀ ਆ, ਸੂਰਜ ਘੁੰਮਦਾ।
ਅੱਛਾ, ਉਹ ਪ੍ਰੈਸ਼ਰ ਸੀ ਬਹੁਤ ਉਸ ਵੇਲੇ ਜਾ ਕੇ ਉਹ ਗਲੇਲੀਓ ਤੇ, ਕਿਉਂਕਿ ਉਹਨੂੰ ਪਤਾ ਸੀ ਵੀ ਜੇ ਮੈਂ ਇਹਦਾ ਜਵਾਬ ਇਹ ਨਹੀਂ ਕਰਦਾ।
ਇਹ ਵੀ ਪਤਾ ਲੱਗਾ ਕਿ ਨਹੀਂ ਜ਼ਹਿਰ ਦਾ ਪਿਆਲਾ ਪੀ, ਨਹੀਂ ਆਪਦੀ ਪੁਸਤਕ ਚੋਂ ਕੱਢ।
ਆਪੇ ਤੂੰ ਉਹਦੇ ਚੋਂ ਕੱਢ, ਉਹਨੂੰ ਪਤਾ ਸੀ ਵੀ ਮੈਨੂੰ ਮਾਰ ਦੇਣਾ ਜੀ। ਉਹ ਗਲੇਲੀਓ ਕਹਿੰਦਾ ਜੀ ਮੈਂ ਕੱਢ ਲੈਣਾ ਜੀ। ਗਲੇਲੀਓ ਨੇ ਕਿਹਾ ਵੀ ਮੈਂ ਆਪਣੀ ਰਿਸਰਚ ਚੋਂ ਇਹ ਕੱਢ ਲੈਣਾ ਹੈਗਾ ਆ ਵੀ ਧਰਤੀ ਨਹੀਂ ਘੁੰਮਦੀ। ਪਰ ਉਹ ਨਾਲ ਹੀ ਤੋਂ ਗਲੇਲੀਓ ਨੇ ਕਿਹਾ, ਕਹਿੰਦਾ ਵੀ ਇਹ ਅਜੇ ਵੀ ਘੁੰਮੀ ਜਾਂਦੀ ਹੈ, ਕਹਿੰਦਾ ਮੇਰੀ ਰਿਸਰਚ ਇਹ ਕਹਿੰਦੀ ਆ। ਨਾਲ ਉਹਨੇ ਕਿਹਾ, ਕਹਿੰਦਾ ਮੈਂ ਆਪਣੀ ਬੁੱਕ ਦੇ ਵਿੱਚੋਂ ਤਾਂ ਇਹ ਕੱਢ ਦਿੰਦਾ, ਪਰ ਮੇਰੇ 'ਚ ਇੰਨੀ ਤਾਕਤ ਨਹੀਂ ਹੈ ਵੀ ਇਹਨੂੰ ਮੈਂ ਘੁੰਮਣੋਂ ਰੋਕ ਦੇ ਬਾਈਬਲ ਦੇ ਮੁਤਾਬਕ ਕਰ ਦਿਆਂ।
ਪਰ ਇਹ ਘੁੰਮੀ ਜਾ ਰਹੀ ਹੈ।
ਇਹ ਘੁੰਮੀ ਜਾ ਰਹੀ ਹੈ, ਮੇਰੇ 'ਚ ਇੰਨੀ ਤਾਕਤ ਨਹੀਂ ਹੈ। ਅੱਛਾ, ਉਹ 'ਚ ਜੇ ਅੱਗੇ ਵੀ ਥੋੜ੍ਹਾ ਜਿਹਾ ਲਈਏ, ਉਹ ਤੋਂ ਬਾਅਦ ਬਰੂਨੋ ਆਇਆ ਜੀ। ਤੇ ਬਰੂਨੋ ਨੇ ਫਿਰ ਇਹ ਕਿਹਾ ਜਾ ਕੇ ਵੀ ਉਹ ਗਲੇਲੀਓ ਜਿਹੜਾ ਕਹਿੰਦਾ ਸੀ ਉਹ ਗੱਲ ਠੀਕ ਸੀ, ਧਰਤੀ ਜਿਹੜੀ ਹੈਗੀ ਆ ਘੁੰਮਦੀ ਆ। ਉਹਨੂੰ ਫਿਰ ਚਰਚ ਨੇ ਇਹ ਕਿਹਾ ਵੀ ਤੂੰ ਇਹ ਗੱਲ ਮੰਨ, ਨਹੀਂ ਅਸੀਂ ਤੈਨੂੰ ਮਾਰ ਦੇਣਾ। ਉਹ ਕਹਿੰਦਾ ਬੇਸ਼ੱਕ ਮੈਨੂੰ ਮਾਰ ਦਿਓ, ਮੈਂ ਨਹੀਂ ਕਹਿਣਾ ਜੀ। ਗਲੇਲੀਓ, ਨੋ ਸੌਰੀ, ਬਰੂਨੋ ਨੂੰ ਜ਼ਿੰਦਾ ਜਲਾਇਆ ਗਿਆ ਸਿਰਫ ਇਸ ਗੱਲ ਕਰਕੇ ਵੀ ਉਹਦੀ ਜਿਹੜੀ ਰਿਸਰਚ ਸੀ ਉਹ ਬਾਈਬਲ ਦੇ ਖਿਲਾਫ ਸੀਗੀ। ਔਰ ਉਹ ਬੰਦਾ ਜਿਸ ਵੇਲੇ ਅੱਗ ਦੇ ਵਿੱਚ ਜਲ ਰਿਹਾ ਸੀ ਨਾ ਜੀ, ਉਸ ਵੇਲੇ ਉਸ ਬੰਦੇ ਨੇ ਇਹ ਗੱਲ ਕਹੀ, ਕਹਿੰਦਾ ਤੁਸੀਂ ਮੈਨੂੰ ਤਾਂ ਜਾਲ ਦੋਗੇ ਗੱਲ, ਪਰ ਇਹ ਕਿਸੇ ਸਮੇਂ ਇਹ ਤੱਥ ਸਾਹਮਣੇ ਆ ਜਾਣਾ ਵੀ ਧਰਤੀ ਘੁੰਮਦੀ ਆ, ਬਾਈਬਲ ਗਲਤ ਹੈ ਇੱਥੋਂ। ਸੋ ਇਹ ਸਾਰਾ ਕਹਿਣ ਤੋਂ ਭਾਵ ਇਹ ਆ ਵੀ ਜਿਸ ਵੇਲੇ ਕੋਈ ਧਾਰਮਿਕ ਇਸ਼ੂ ਦੇ ਉੱਤੇ ਰਿਸਰਚ ਕਰਨੀ ਹੁੰਦੀ ਤਾਂ ਉਹ ਰਿਸਰਚ ਕਰਤਾ ਨੂੰ ਬੜਾ ਸੰਭਲ ਸੰਭਲ ਕੇ ਪੈਰ ਰੱਖਣਾ ਪੈਂਦਾ ਜਾ ਕੇ, ਕਿਉਂਕਿ ਉਹ ਗੱਲ ਉਨੀ ਕੁ ਹੀ ਕਰ ਸਕਦੇ ਆ ਜਿੰਨੀ ਕੁ ਗੱਲ ਉਸ ਸਮੇਂ ਦਾ ਸਮਝ ਲਈ ਜਾਂਦੀ ਹੈ। ਸਿੱਖੀਜ਼ਮ ਕੰਪੈਰੇਟਿਵਲੀ ਜਿਹੜਾ ਹੈਗਾ ਕਾਫੀ ਇਹ ਲਿਬਰਲ ਹੈ ਕੰਪੈਰੇਟਿਵਲੀ, ਪਰ ਫਿਰ ਵੀ ਜੇ ਤੁਸੀਂ ਇਹ ਕਹੋ ਕਿ ਤੁਸੀਂ ਟੋਟਲ, ਹੁਣ ਅਕਬਰ ਬਾਰੇ ਤੁਸੀਂ ਟੋਟਲ ਕਰ ਸਕਦੇ ਆ ਇਸ ਵੇਲੇ, ਕਿਉਂਕਿ ਅਕਬਰ ਦੀ ਇੱਦਾਂ ਨਹੀਂ ਹੈ ਕੋਈ ਉਹਦੇ ਪ੍ਰਤੀ ਸ਼ਰਧਾ ਜਾਂ ਦੂਜੀ ਜਾਂ ਹੋਰ ਕੋਈ। ਅਸ਼ੋਕ ਵੇਲੇ ਵੀ ਕਰ ਸਕਦੇ ਆ ਤੁਸੀਂ, ਕਿਉਂਕਿ ਉਹ ਧਾਰਮਿਕ ਆਗੂ ਨਹੀਂ ਸੀ। ਪਰ ਜਿੱਥੇ ਹਿਸਟਰੀ ਧਾਰਮਿਕ ਹੋ ਜਾਂਦੀ ਆ, ਉੱਥੇ ਬੜਾ ਇਹ ਜਿਹੜਾ ਸਵਾਲ ਨਿਕਲਦਾ ਔਰ ਬੜਾ ਮੁਸ਼ਕਲ ਹੋ ਜਾਂਦਾ ਹੈ।
ਅੱਛਾ ਸਾਹਿਬ, ਜੇ ਆਪਾਂ ਖਿਦਰਾਣੇ ਦੀ ਜੰਗ ਤੇ ਵਾਪਸ ਜਾਂਦੇ ਹਾਂ।
ਹਾਂ।
ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਚੋਂ ਗੁਰੂ ਜੀ ਨੂੰ ਸਿੱਖਾਂ ਦੇ ਇੱਕ ਗਰੁੱਪ ਨੇ ਇਹ ਸੁਝਾਅ ਦਿੱਤਾ ਕਿ ਇਹ ਮੁਕਾਬਲਾ ਹੁਣ ਲੜਨਾ ਇਹ ਵਿਅਰਥ ਹੈ, ਆਪਾਂ ਇੱਥੋਂ ਨਿਕਲ ਚੱਲੀਏ ਤਾਂ ਕਿ ਅਗਲੀਆਂ ਜੰਗਾਂ ਲੜੀਆਂ ਜਾ ਸਕਣ, ਤਾਂ ਕਿ ਅਸੀਂ ਆਪਣਾ ਅਗਲਾ ਪ੍ਰੋਗਰਾਮ ਜਾਰੀ ਰੱਖ ਸਕੀਏ ਸਟਰਗਲ ਦਾ। ਉਦੋਂ ਜਵਾਬ ਦੇ ਦਿੱਤਾ ਗਿਆ। ਤੁਸੀਂ ਦੱਸਦੇ ਹੋ ਕਿ ਕਈ ਹਿਸਟੋਰੀਅਨ ਕਹਿੰਦੇ 2000 ਤੱਕ ਸਿੱਖ ਗਏ ਆ, 40 ਤੱਕ ਗੱਲ ਸੀਮਿਤ ਨਹੀਂ ਸੀ।
ਕਾਫੀ ਬੰਦੇ ਸੀ। ਹਾਂ।
ਫਿਰ ਉਸ ਤੋਂ ਪਿੱਛੋਂ ਪੰਜ ਪਿਆਰਿਆਂ ਨੇ ਹੁਕਮ ਦੇ ਕੇ ਗੁਰੂ ਸਾਹਿਬ ਨੂੰ ਕਿਹਾ ਕਿ ਨਹੀਂ, ਇੱਥੋਂ ਚੱਲਣਾ ਹੀ ਪਏਗਾ। ਐਂਡ ਰਿਜ਼ਲਟ ਉਹੀ ਹੋਇਆ ਜਿਹੜੇ 40 ਮੁਕਤਿਆਂ ਨੇ ਪਹਿਲਾਂ ਬੇਨਤੀ ਕੀਤੀ ਸੀ ਜਾਂ 2000 ਵਿਅਕਤੀ ਚਾਹੁੰਦੇ ਸਨ। ਉਹ ਜਿਹੜੇ ਫੌਜੀ ਖਾਲਸੇ ਸਨ, ਉਹ ਬੇਸ਼ੱਕ ਚਲੇ ਗਏ, ਬੇਦਾਵਾ ਲਿਖ ਕੇ ਦੇ ਗਏ, ਪਰ ਅਖੀਰ ਨੂੰ ਐਂਡ ਰਿਜ਼ਲਟ ਤਾਂ ਉਹੀ ਹੋਇਆ ਜੋ ਕੁਝ ਉਹ ਚਾਹੁੰਦੇ ਸੀ।
ਉਹਦੇ ਵਿੱਚ ਫਰਕ ਥਿੰਦ ਸਾਹਿਬ ਇਹ ਸੀ ਵੀ ਜਿਸ ਵੇਲੇ ਉਹ 40 ਮੁਕਤੇ ਜਿਹੜੀਆਂ ਸ਼ਰਤਾਂ ਦੇ ਅਧੀਨ ਉੱਥੋਂ ਨਿਕਲਣਾ ਚਾਹੁੰਦੇ ਸੀਗੇ, ਮੁਗਲ ਪੇਸ਼ ਕਰ ਰਹੇ ਸੀਗੇ, ਉਹ ਜਿਹੜੀਆਂ ਸ਼ਰਤਾਂ ਜਿਹੜੀਆਂ ਗੁਰੂ ਸਾਹਿਬ ਨੂੰ ਐਕਸੈਪਟੇਬਲ ਨਹੀਂ ਸੀਗੀਆਂ। ਉਹ ਜਿਹੜੀਆਂ ਸ਼ਰਤਾਂ ਜਿਹੜੀਆਂ ਉਹ ਚਾਹੇ ਉਹ ਹਿਊਮਿਲੇਟਿੰਗ ਸਮਝਦੇ ਸੀ ਜਾਂ ਸਮਝਦੇ ਸੀ ਵੀ ਜੰਗੀ ਪੱਧਰ ਤੇ ਸਾਡੇ ਲਈ ਨੁਕਸਾਨਦੇਹ ਆ, ਉਹ ਸ਼ਰਤਾਂ ਉਹਨਾਂ ਦੇ ਲਈ ਐਕਸੈਪਟੇਬਲ ਨਹੀਂ ਸੀ ਹੈ ਜਾ ਕੇ ਜਿਹੜੀਆਂ ਉਹ ਦੇ ਰਹੇ ਸੀ, ਕਿਉਂਕਿ ਉਹਨਾਂ ਦੀ ਮੁਗਲਾਂ ਦੇ ਨਾਲ ਵੀ ਗੱਲਬਾਤ ਚੱਲ ਰਹੀ ਸੀ ਨਾਲ। ਪਰ ਬਾਅਦ ਦੇ ਵਿੱਚ ਜਿਸ ਵੇਲੇ ਜਿਹੜੀਆਂ ਫਿਰ ਸ਼ਰਤਾਂ ਉਹਨੀ ਦਿੱਤੀਆਂ ਗਈਆਂ ਮੁਗਲਾਂ ਨੇ ਬਾਅਦ ਦੇ ਵਿੱਚ, ਉਹ ਗੁਰੂ ਸਾਹਿਬ ਨੇ ਕਿਹਾ ਵੀ ਉਹਨਾਂ ਨੂੰ ਇਹ ਲੱਗਾ ਵੀ ਸਾਡੇ ਲਈ ਇਹ ਸ਼ਰਤਾਂ ਠੀਕ ਆ। ਔਰ ਉਹਨਾਂ ਸ਼ਰਤਾਂ ਦੇ ਵਿੱਚ ਜਿਵੇਂ ਅਸੀਂ ਜਾਣਦੇ ਹਾਂ ਵੀ ਬਹੁਤ ਕਸਮਾਂ ਵੀ ਖਾਧੀਆਂ ਗਈਆਂ, ਕੁਰਾਨ ਸ਼ਰੀਫ ਦੇ ਉੱਤੇ ਵੀ ਕਸਮਾਂ ਖਾਧੀਆਂ ਗਈਆਂ ਜਾ ਕੇ, ਔਰ ਗੁਰੂ ਸਾਹਿਬ ਨੂੰ ਪੂਰੀ ਯਕੀਨ ਦਹਾਨੀ ਦਿੱਤੀ ਗਈ ਵੀ ਤੁਹਾਡਾ ਸੇਫ ਜਿਹੜਾ ਹੈਗਾ, ਇੱਥੋਂ ਤੁਸੀਂ ਜਾ ਸਕਦੇ ਆ ਔਰ ਆਪਣੀ ਜ਼ਿੰਦਗੀ ਤੁਸੀਂ ਜੀ ਸਕਦੇ ਆ। ਇੱਦਾਂ ਦੀਆਂ ਉਹਨਾਂ ਨੂੰ ਸ਼ਰਤਾਂ ਦਿੱਤੀਆਂ ਗਈਆਂ, ਪਰ ਉਹ ਬਾਅਦ ਦੇ ਵਿੱਚ ਉਹ ਤੋੜੀਆਂ ਗਈਆਂ, ਉਹਨਾਂ ਸ਼ਰਤਾਂ ਦੀ ਉਲੰਘਣਾ ਕੀਤੀ ਗਈ ਜਾ ਕੇ, ਤੇ ਔਰ ਉਹ ਸੈਪਰੇਟ ਚੀਜ਼ ਆ। ਪਰ ਫੈਕਟਸ ਜਿੱਦਾਂ ਤੁਸੀਂ ਕਹਿੰਦੇ, ਫੈਕਟਸ ਇਹੀ ਆ। ਜਿਵੇਂ ਫੈਕਟਸ ਆਪਾਂ ਕਹਿੰਦੇ ਵੀ ਫੈਕਟਸ ਉੱਥੋਂ ਫਿਰ ਨਿਕਲ ਗਏ ਉੱਥੋਂ।
ਉਸ ਤੋਂ ਬਾਅਦ ਚਮਕੌਰ ਸਾਹਿਬ ਦੀ ਜੰਗ ਹੋਈ।
ਉੱਥੋਂ ਦਾ ਚਮਕੌਰ ਸਾਹਿਬ ਦੀ ਜੰਗ ਹੋਈ।
ਬੜੀ ਖੂੰਖਾਰ ਜੰਗ ਸੀ।
ਬੜੀ ਖੂੰਖਾਰ ਜੰਗ ਸੀ ਔਰ ਬਹੁਤ ਜਿਹੜੀ ਆਪਾਂ ਪਹਿਲਾਂ ਕਰ ਚੁੱਕੇ ਹਾਂ ਵੀ ਬਹੁਤ ਥੋੜ੍ਹੀ ਸ਼ਕਤੀ ਦੇ ਨਾਲ ਬਹੁਤ ਬੜੀ ਸ਼ਕਤੀ ਦਾ ਮੁਕਾਬਲਾ ਉੱਥੇ ਕੀਤਾ ਗਿਆ।
ਸੋ ਖਦਰਾਣੇ ਦੀ ਜੰਗ ਕਦੋਂ ਹੁੰਦੀ?
ਖਦਰਾਣੇ ਦੀ ਜੰਗ ਹੁੰਦੀ ਹੈ ਜੀ 1705 ਵਿੱਚ। ਹੁਣ ਆਮ ਇਹ ਕਿਹਾ ਜਾਂਦਾ ਵੀ ਇਹ ਜੰਗ ਕੋਈ ਦਸੰਬਰ ਦੇ ਅਖੀਰ ਜਿਹੇ 'ਚ ਸ਼ੁਰੂ ਹੁੰਦੀ ਹੈ। ਹੁਣ ਇੱਥੇ ਵੀ ਥੋੜ੍ਹਾ ਫੇਰ ਉਹੀ ਗੱਲ ਆ ਜਾਂਦੀ ਹੈ ਜੀ। ਇੱਥੇ ਵੀ ਹੁਣ ਇਹ ਖਦਰਾਣੇ ਦੀ ਜੰਗ ਦੇ ਵਿੱਚ ਗੁਰੂ ਸਾਹਿਬ ਦੀ ਜਿੱਤ ਦੇ ਜਦ ਅਸੀਂ ਕਾਰਨ ਦੇਖਦੇ ਹਾਂ ਤਾਂ ਇੱਕ ਕਾਰਨ ਉੱਥੇ ਇਹ ਦਿੱਤਾ ਜਾਂਦਾ ਵੀ ਕਿਉਂਕਿ ਖਦਰਾਣੇ ਦੇ ਵਿੱਚ ਜਿਹੜਾ ਪਾਣੀ ਅਵੇਲੇਬਲ ਸੀ ਉਹ ਸਿਰਫ ਇੱਕੋ ਹੀ ਜਗ੍ਹਾ ਤੇ ਢਾਬ ਦੇ ਵਿੱਚ ਸੀ, ਔਰ ਉਹ ਢਾਬ ਜਿਹੜੀ ਸੀ ਉਹ ਸਿੱਖਾਂ ਦੇ ਕੰਟਰੋਲ ਦੇ ਵਿੱਚ ਸੀ, ਸਿੰਘਾਂ ਦੇ ਕੰਟਰੋਲ ਸੀ। ਕਿਉਂਕਿ ਮੁਗਲ ਫੌਜਾਂ ਜਿਹੜੀਆਂ ਸੀਗੀਆਂ ਉਹ ਪਾਣੀ ਤੋਂ ਮਹਿਰੂਮ ਹੋ ਗਈਆਂ, ਇਸ ਗੱਲ ਕਰਕੇ ਇਹ ਵੀ ਇੱਕ ਵੱਡਾ ਕਾਰਨ ਬਣਿਆ ਕਿ ਮੁਗਲ ਫੌਜਾਂ ਉੱਥੋਂ ਨਿਕਲ ਕੇ ਭੱਜ ਗਈਆਂ। ਗੁਰੂ ਇੱਕ ਸੀ ਉੱਥੇ ਉੱਚੀ ਜਗ੍ਹਾ ਸੀ ਜਿੱਥੇ ਗੁਰੂ ਸਾਹਿਬ ਬੈਠੇ ਸੀ, ਇੱਕੋ ਢਾਬ ਸੀਗੀ, ਤਾਂ ਉੱਥੇ ਫਿਰ ਲੜਾਈ ਹੁੰਦੀ ਆ। ਔਰ ਉਸ ਲੜਾਈ ਦੇ ਵਿੱਚ, ਇਸ ਲੜਾਈ ਦੇ ਵਿੱਚ ਆਪਾਂ ਜੇ ਕਹਿ ਸਕਦੇ ਹਾਂ ਤਾਂ ਇੱਥੇ ਕੰਪਲੀਟ ਵਿਕਟਰੀ ਸੀ ਗੁਰੂ ਸਾਹਿਬ ਦੀ।
ਗਹਿ ਗੱਚ ਲੜਾਈ ਸੀ।
ਗਹਿ ਗੱਚ ਲੜਾਈ ਸੀ ਔਰ ਇਹਦੇ ਵਿੱਚ ਫਿਰ ਟੋਟਲ ਵਿਕਟਰੀ। ਕਈਆਂ ਲੜਾਈਆਂ ਤੇ ਹੁੰਦੇ ਅਸੀਂ ਕਹਿੰਦੇ ਇਨਡਿਸਾਈਸਿਵ ਸੀ ਜੀ, ਪਤਾ ਨਹੀਂ ਕਿੱਦਾਂ ਹੋਈ, ਪਰ ਇਹ ਲੜਾਈ ਦੇ ਵਿੱਚ ਗੁਰੂ ਸਾਹਿਬ ਦੀ ਕੰਪਲੀਟ ਜਿਹੜੀ ਹੈਗੀ ਆ ਜਿੱਤ ਹੋਈ ਸੀ ਇਹਦੇ ਵਿੱਚ।
ਅੱਛਾ, ਜੇ ਆਪਾਂ ਉਹ ਮੰਨਦੇ ਹਾਂ ਇਤਿਹਾਸਕਾਰਾਂ ਦੀ ਗੱਲ ਕਿ 40 ਮੁਕਤੇ ਜਿਹੜੇ 40 ਸਿੰਘ ਸਨ, ਬੇਦਾਵਾ ਲਿਖ ਕੇ ਚਲੇ ਗਏ, ਉਹ ਫਿਰ ਮਾਈ ਭਾਗੋ ਨੇ ਜਦੋਂ ਚੁਣੌਤੀ ਦਿੱਤੀ ਕਿ ਬੰਗਾਂ ਪਾ ਲਓ, ਤੇ ਉਸ ਤੋਂ ਬਾਅਦ ਉਹ ਆ ਕੇ ਮੁਕਤਸਰ ਦੇ ਵਿੱਚ ਖਦਰਾਣੇ ਦੀ ਜੰਗ ਸ਼ਾਮਲ ਹੁੰਦੇ।
ਹਾਂ, ਹੁਣ ਇੱਥੇ ਮੈਂ ਇੱਕ ਗੱਲ ਹੋਰ ਥੋੜ੍ਹੀ ਕਲੀਅਰ ਕਰਾਂ ਜੀ। ਇੱਥੇ ਆਮ ਤੌਰ ਤੇ ਜਿਹੜਾ ਹੈਗਾ ਇਹ ਵਿਸ਼ਵਾਸ ਕੀਤਾ ਜਾਂਦਾ ਜੀ ਵੀ ਉਹ ਮਾਝੇ ਦੇ ਬੰਦੇ ਸੀਗੇ ਤੇ ਉਹ ਮਾਝੇ ਦੇ ਬੰਦੇ ਗੁਰੂ ਸਾਹਿਬ ਦਾ ਸਾਥ ਛੱਡ ਗਏ ਸੀ, ਪਰ ਉਹਨਾਂ ਦੇ ਫਿਰ ਮਝੈਲਾਂ ਦੇ ਫਿਰ ਜਿਹੜੀਆਂ ਉਹਨਾਂ ਦੀਆਂ ਆਪਣੇ ਧਰਮ ਪਤਨੀਆਂ ਸੀ, ਹਾਂ, ਸਿੰਘਣੀਆਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਬਹੁਤ ਗਲਤ ਕੰਮ ਕਰਕੇ ਆਏ ਆ, ਜਾਓ ਜਾ ਕੇ ਉੱਥੇ ਲੜੋ ਜਾ ਕੇ।
ਧਰਮ ਪਤਨੀਆਂ। ਸਿੰਘਣੀਆਂ।
ਹੁਣ ਜਿਵੇਂ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਵੀ ਉਹ ਗਿਣਤੀ 40 ਨਹੀਂ ਸੀ ਹੈ, 40 ਤੋਂ ਜ਼ਿਆਦਾ ਸੀ ਗਿਣਤੀ। ਉਹਦੇ ਵਿੱਚ ਸਿਰਫ ਇਹ ਕਹਿਣਾ ਪਈ ਜੀ ਮਝੈਲ ਛੱਡ ਗਏ ਸੀ ਗੁਰੂ ਸਾਹਿਬ ਨੂੰ ਜਾ ਕੇ, ਇਹ ਮੇਰੇ ਖਿਆਲ 'ਚ ਇਤਿਹਾਸਕ ਤੌਰ ਤੇ ਠੀਕ ਨਹੀਂ ਹੈ, ਕਿਉਂਕਿ ਉਹ ਛੱਡਣ ਵਾਲਿਆਂ ਦੀ ਗਿਣਤੀ ਜ਼ਿਆਦਾ ਸੀ। ਉਹਦੇ ਵਿੱਚੋਂ ਪੰਜਾਬ ਤੋਂ ਬਾਹਰਲੇ ਬੰਦੇ ਵੀ ਸੀ, ਉਹਦੇ ਵਿੱਚ ਦੁਆਬੇ ਦੇ ਬੰਦੇ ਸੀ, ਉਹਦੇ ਵਿੱਚ ਮਾਲਵੇ ਦੇ ਬੰਦੇ ਵੀ ਸੀਗੇ, ਉਹਦੇ ਵਿੱਚ ਮਝੈਲ ਵੀ, ਸਾਰੇ ਪੰਜਾਬ ਦੇ ਸਾਂਝੇ ਬੰਦੇ ਸੀ। ਇਹ 40 ਮੁਕਤੇ ਤਾਂ ਉਹ ਆ ਜਿਹੜੇ ਵਾਪਸ ਆ ਕੇ ਉੱਥੇ ਸ਼ਹੀਦ ਹੋਏ, ਜਿਹੜੇ ਕਿ ਮਝੈਲ ਸੀਗੇ। ਹੁਣ ਜਿਹੜੇ ਨਹੀਂ ਆਏ, ਉਹਨਾਂ ਦੀ ਗਿਣਤੀ ਕਿੰਨੀ ਸੀ, ਇਹ ਆਪਾਂ ਨੂੰ ਇਸ ਵੇਲੇ ਪਤਾ ਨਹੀਂ ਹੈ ਵੀ ਉਹ ਜਿਹੜੇ ਵਾਪਸ ਨਹੀਂ ਆਏ ਮੁੜ ਕੇ। ਇਹ ਆਪਾਂ ਨਹੀਂ ਇਹ ਕਹਿ ਸਕਦੇ ਵੀ ਉਹ ਸਾਰੇ ਦੇ ਸਾਰੇ ਵਾਪਸ ਆ ਗਏ ਸੀਗੇ। ਕਾਫੀ ਕੁਝ ਗਿਣਤੀ ਜਿਹੜੇ ਨਹੀਂ ਵੀ ਆਏ ਹੋਣੇ ਜਾ ਕੇ ਜੀ।
ਅੱਛਾ, ਭਾਈ ਕਨ੍ਹਈਆ ਜੀ ਵੀ ਇਸ ਜੰਗ ਦੇ ਵਿੱਚ?
ਜਿੱਥੇ ਤੱਕ ਮੇਰੀ ਜਾਣਕਾਰੀ ਅਨੰਦਪੁਰ ਦੀ ਸੈਕੰਡ ਲੜਾਈ 'ਚ ਵੀ, ਇਸ ਜੰਗ ਦੇ ਵਿੱਚ ਵੀ, ਕਿਉਂਕਿ ਜਿਹੜੇ ਬੰਦੇ ਇਹ ਕਹਿੰਦੇ ਨਾ ਜੀ ਵੀ ਇਹ ਜੰਗ ਮਈ ਤੱਕ ਗਈ, ਮਈ ਤਾਈਂ ਜਾਂਦੀ ਸੀ। ਉਹ ਬੰਦੇ ਇਹ ਨਾਲ ਕਹਿੰਦੇ ਵੀ ਭਾਈ ਕਨ੍ਹਈਆ ਜੀ ਪਾਣੀ ਪਿਲਾਉਂਦੇ ਸੀ ਉਹਨਾਂ ਨੂੰ, ਜ਼ਖਮੀਆਂ ਨੂੰ, ਜਿਸ ਵੇਲੇ ਉਹ ਬਹੁਤ ਥਰਸਟੀ ਸੀਗੇ, ਪਿਆਸ ਉਹਨਾਂ ਨੂੰ ਲੱਗੀ ਹੁੰਦੀ ਸੀ। ਤਾਂ ਉਹ ਕਹਾਣੀ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਬਾਅਦ 'ਚ ਗੁਰੂ ਸਾਹਿਬ ਨੇ ਮੱਲ੍ਹਮ ਵੀ ਦਿੱਤੀ ਵੀ ਇਹ ਵੀ ਤੁਸੀਂ ਲਾਈ ਜਾਓ ਉਹਦੇ ਵਿੱਚ। ਸੋ ਉਹ ਸੰਤ ਸਿਪਾਹੀ ਦਾ ਜਿਹੜਾ ਕਨਸੈਪਟ ਸੀਗਾ, ਉਹ ਹਰ ਜੰਗ ਦੇ ਵਿੱਚ ਹੀ ਉਹ ਚੱਲਿਆ ਤੇ ਇਹਦੇ ਵਿੱਚ ਵੀ ਉੱਥੇ ਚੱਲਿਆ ਗਿਆ। ਸੋ ਇਹ ਲੜਾਈ ਜਿਹੜੀ ਹੈਗੀ ਆ, ਇਹ 1705 ਦੇ ਵਿੱਚ ਖਤਮ ਹੋ ਜਾਂਦੀ ਹੈ ਔਰ ਇਹਦੇ ਨਾਲ ਇਹ ਗੁਰੂ ਸਾਹਿਬ ਦਾ ਜਿਹੜਾ ਆਪਾਂ ਕਹਿੰਦੇ ਆ ਵੀ ਇੱਕ ਬਹੁਤ ਵੱਡਾ ਸਟਾਰਮੀ ਕੈਰੀਅਰ ਸੀਗਾ, ਤੂਫਾਨੀ ਕੈਰੀਅਰ ਸੀਗਾ ਜੰਗ ਦੇ ਤੌਰ ਤੇ, ਉਹ ਇੱਥੇ ਖਤਮ ਹੋ ਜਾਂਦਾ। ਇੱਥੋਂ ਫਿਰ ਜਿਹੜਾ ਹੈਗਾ ਉਹ ਤਲਵੰਡੀ ਸਾਬੋ ਨੂੰ ਚਲੇ ਜਾਂਦੇ ਆ ਜੀ। ਤੇ ਉੱਥੇ ਜਾ ਕੇ ਫਿਰ ਉਹ ਬੈਠ ਕੇ, ਕਿਉਂਕਿ ਗੁਰੂ ਸਾਹਿਬ ਇੱਕ ਬਹੁਤ ਬੜੀ ਮਲਟੀ ਫੇਸਡ ਪਰਸਨੈਲਿਟੀ ਸੀਗੀ, ਜਿਹਦੇ ਵਿੱਚ ਲਿਟਰੇਰੀ ਵੀ ਸੀਗਾ, ਜਿਹਦੇ ਵਿੱਚ ਉਹਨੇ ਸੰਸਕ੍ਰਿਤ ਦੇ ਵਿੱਚ ਵੀ ਬਹੁਤ ਕੁਝ ਲਿਖਿਆ, ਪਰਸ਼ੀਅਨ ਦੇ ਵਿੱਚ ਵੀ ਲਿਖਿਆ, ਬ੍ਰਿਜ ਭਾਸ਼ਾ ਦੇ ਵਿੱਚ ਵੀ ਲਿਖਿਆ, ਤੇ ਉਹ ਸਾਰੇ ਉੱਥੇ ਫਿਰ ਬੈਠ ਕੇ ਉਹਨੇ ਕਾਫੀ ਲਿਟਰੇਰੀ ਕੰਮ ਕੀਤਾ।
ਉਹ ਅਸਲੀ ਇਤਿਹਾਸਕ ਸੀਨ ਕੀ ਹੈ ਜਦੋਂ ਸਰਦਾਰ ਮਹਾਂ ਸਿੰਘ ਬਾਕੀ 39 ਮੁਕਤਿਆਂ ਦੇ ਨਾਲ ਆ ਕੇ ਜੰਗ ਦੇ ਵਿੱਚ ਕੁੱਦ ਪੈਂਦਾ। ਹਾਂ। ਔਰ ਉਸ ਤੋਂ ਬਾਅਦ ਸ਼ਹੀਦ ਹੋਣ ਤੋਂ ਪਹਿਲਾਂ ਗੁਰੂ ਜੀ ਨੂੰ ਮਿਲਦਾ।
ਹਾਂਜੀ, ਉਹ ਜੋ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਜੀ, ਉਹਦੇ 'ਚ ਇਹ ਆ ਵੀ ਜਿਸ ਵੇਲੇ ਮਹਾਂ ਸਿੰਘ ਉਸ ਲੜਾਈ ਦੇ ਵਿੱਚ ਜ਼ਖਮੀ ਹੋਇਆ ਪਿਆ, ਆਖਰੀ ਪਲ ਆ ਉਹਦੇ ਜਾ ਕੇ, ਤੇ ਉਹ ਗੁਰੂ ਸਾਹਿਬ ਏਦਾਂ ਜ਼ਖਮੀਆਂ ਨੂੰ ਦੇਖ ਰਹੇ ਆ, ਸੰਭਾਲ ਰਹੇ ਆ, ਜਿਹੜੇ ਜਿਹੜੇ ਉਹਦੇ 'ਚ ਹੋਇਆ ਉਹਨਾਂ ਕੋਲ ਜਾ ਰਹੇ, ਜ਼ਖਮੀਆਂ ਨੂੰ ਦੇਖ ਰਹੇ ਆ। ਤਾਂ ਜਦੋਂ ਮਹਾਂ ਸਿੰਘ ਦੇ ਕੋਲ ਆਉਂਦੇ ਆ, ਤਾਂ ਮਹਾਂ ਸਿੰਘ ਉਸ ਵੇਲੇ ਆਖਰੀ ਸਾਹਾਂ ਦੇ ਵਿੱਚ ਹੈ ਜੀ। ਤਾਂ ਗੁਰੂ ਸਾਹਿਬ ਉਹਨੂੰ ਚੁੱਕ ਲੈਂਦੇ ਆ, ਆਪਣੇ ਉਹਨੂੰ ਗੋਦੀ 'ਚ ਲੈ ਕੇ ਉਹਨੂੰ ਕਹਿੰਦੇ ਆ ਵੀ ਆਪਣੇ ਤੂੰ ਦੱਸ ਵੀ ਤੇਰੀ ਕੋਈ ਇੱਛਾ ਹੈਗੀ ਆ। ਤੇ ਉਸ ਵੇਲੇ ਫਿਰ ਉਹ ਕਹਿੰਦੇ, ਉਹਨੇ ਕਿਹਾ ਵੀ ਮੇਰੀ ਜਿਹੜੀ ਆਖਰੀ ਇੱਛਾ ਇਹੀ ਆ ਵੀ ਉਹ ਜਿਹੜਾ ਤੁਹਾਨੂੰ ਅਸੀਂ ਆਪਣੇ ਇੱਕ ਲਿਖ ਕੇ ਲੈਟਰ ਦੇ ਦਿੱਤਾ ਸੀ, ਜਿਹਨੂੰ ਬੇਦਾਵਾ ਕਿਹਾ ਜਾਂਦਾ ਆ, ਵੀ ਮੈਨੂੰ ਇਹ ਆ ਵੀ ਉਹ ਪਾੜ ਦਿਓ, ਜਿਹਦੇ ਵਿੱਚ ਲਿਖਿਆ ਹੈ ਵੀ ਅਸੀਂ ਤੁਹਾਡੇ ਸਿੱਖ ਨਹੀਂ ਹੈ। ਤੇ ਇਹ ਬੜਾ ਜਿੱਦਾਂ ਕਹਿ ਲਓ ਇੱਕ ਬੜਾ ਮੂਵਿੰਗ ਜਿਹਾ ਸੀਨ ਉਸ ਵੇਲੇ ਸੀਗਾ, ਜਾ ਕੇ ਇਮੋਸ਼ਨਲ ਸੀਗਾ। ਤੇ ਉਸ ਵੇਲੇ ਫਿਰ ਉਹ ਗੁਰੂ ਸਾਹਿਬ ਉਹਦੇ ਸਾਹਮਣੇ ਉਹਨੂੰ ਜਿਹੜਾ ਉਹ ਪਾੜ ਦਿੰਦੇ ਆ, ਤਾਂ ਉਹ ਫਿਰ ਉੱਥੇ ਸ਼ਹੀਦ ਹੋ ਜਾਂਦਾ ਹੈ। ਇਹ ਜਿਹੜਾ ਹੈਗਾ, ਇਸੇ ਹੀ ਗੱਲ ਕਰਕੇ ਫਿਰ ਉਹ ਜਿਹੜੇ ਸਾਰੇ 40 ਬੰਦੇ ਉੱਥੇ ਸ਼ਹੀਦ ਹੋਏ, ਉਹ ਗੁਰੂ ਸਾਹਿਬ ਨੇ ਉਹਨਾਂ ਨੂੰ ਫਿਰ ਇਹ ਕਿਹਾ ਵੀ ਸਾਲਵੇਸ਼ਨ ਇਹਨਾਂ ਦੀ ਹੋ ਗਈ, ਮੁਕਤੀ ਹੋ ਗਈ। 40 ਮੁਕਤੇ, ਉਹ ਸਿੱਖ ਦਾ ਅਰਦਾਸ ਦੇ ਵਿੱਚ ਵੀ ਉਹਨਾਂ ਦਾ ਨਾਂ ਆਉਂਦਾ। ਤੇ ਉਹ ਜਿਹੜੀ ਢਾਬ ਸੀ ਜਾਂ ਛੱਪੜ ਸੀ, ਉਹਨੂੰ ਫਿਰ ਉਹਨੇ ਮੁਕਤਸਰ ਦਾ, ਉਹਦਾ ਸਰੋਵਰ ਦਾ ਨਾਂ ਉਹਨੇ ਦਿੱਤਾ, ਜਿੱਦਾਂ ਅੰਮ੍ਰਿਤਸਰ ਜਾਂ ਸੰਤੋਖਸਰ ਹੋਰ ਇੱਦਾਂ ਹੀ ਫਿਰ ਉਹ ਮੁਕਤਸਰ ਉਹਦਾ ਨਾਂ ਦਿੱਤਾ ਗਿਆ। ਤੇ ਉਹ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਜੀ ਉੱਥੇ ਬੜਾ ਮੇਲਾ ਲੱਗਦਾ ਹੈ, ਬੜੀ ਉਹਦੀ ਯਾਦ ਦੇ ਵਿੱਚ ਉਹ ਇੱਕ ਸਥਾਨ ਬਣ ਗਿਆ ਉਹਨਾਂ 40 ਮੁਕਤਿਆਂ ਦਾ ਸਿੱਖ ਇਤਿਹਾਸ ਦੇ ਵਿੱਚ।
ਵੈਸੇ ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
Thank you.